ਗਾ ਗਏ। ਆਪ ਜੀ ਪੜ੍ਹਨਾ 625 ਅੰਗ ਦੇ ਉੱਤੇ ਭਗਤ ਤਰਲੋਚਨ ਜੀ ਦੀ ਪੰਕਤੀ ਪੜ੍ਹਿਓ ਇੱਕ, ਧਿਆਨ ਨਾਲ ਸਰਵਣ ਕਰਿਓ। ਭਗਤ ਤਰਲੋਚਨ ਜੀ ਦੀ ਪੰਕਤੀ ਇਸ ਮਨੁੱਖੀ ਜਨਮ ਦੀ ਕੀਮਤ ਦੱਸੀ। ਪਤਾ ਕੀ ਕਹਿੰਦੇ? ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਬੇਸਵਾ ਜੌਨ ਵੱਲ ਵੱਲ ਉਤਰੇ। ਕਿੱਡੀ ਸੌਖੀ ਪੰਕਤੀ ਹੈ। ਤੇ ਵਿਖਿਆਨ ਵੀ ਤੁਹਾਨੂੰ ਆ ਗਿਆ ਹੋਣਾ। ਆਹ ਕਿਹੜੀ ਗੱਲ ਕੀਤੀ, ਸਭ ਨੂੰ ਵਿਖਿਆਨ ਆਉਂਦੇ ਨੇ। ਦਾਸ ਦੇ ਪੰਕਤੀ ਬੋਲਣ ਤੋਂ ਪਹਿਲਾਂ ਤੁਹਾਡੀਆਂ ਕਿਤਾਬਾਂ ਖੁੱਲ ਜਾਂਦੀਆਂ। ਕੀ ਕਹਿੰਦੇ ਹੋ? ਉਹ ਛੱਡੋ, ਆਹ ਕਿਹੜੀ ਪੰਕਤੀ ਲਾਤੀ ਉਹ ਜਨਾਨੀਆਂ ਬਾਰੇ, ਅੰਤਕਾਲ ਜੋ ਇਸਤਰੀ ਸਿਮਰੇ। ਕੀ ਕਹਿੰਦੇ ਹੋ? ਜੋ ਤੁਸੀਂ ਕਹਿੰਦੇ ਹੋ, ਜੋ ਪੋਥੀਆਂ ਪੜ੍ਹੀਆਂ, ਜੋ ਤੁਸੀਂ ਸੁਣਿਆ ਅੱਜ ਤੱਕ। ਕਹਿੰਦਾ ਆਖਰੀ ਸਵਾਸ ਵਿੱਚ ਜਿਹੜਾ ਬੰਦਾ ਇਸਤਰੀ ਵੱਲ ਧਿਆਨ ਕਰਦਾ ਮਰਦਾ, ਉਹ ਵੇਸਵਾ ਜੋਮੇ 'ਚ ਪੈ ਜਾਊਗਾ। ਕੰਮ ਨਿਬੜ ਗਿਆ ਜੀ? ਨਿਬੜ ਗਿਆ ਨਾ ਜੀ ਕੰਮ? ਸੁਣਿਓ ਜੇ, ਇਸ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਕਿ ਆਖਰੀ ਸਵਾਸ ਵਿੱਚ ਜੇ ਬੰਦਾ ਇਸਤਰੀ ਵੱਲ ਧਿਆਨ ਕਰਦਾ ਮਰਦਾ ਹੈ ਤੇ ਵੇਸਵੇ ਜਾਮੇ ਚ ਪਊਗਾ, ਤੇ ਕੀ ਇਸ ਗੁਰੂ ਗ੍ਰੰਥ ਸਾਹਿਬ ਕੋਈ ਪੰਕਤੀ ਲਿਖੀ ਹੈ ਕਿ ਇਹ ਜਨਾਨੀ ਆਖਰੀ ਸਵਾਸ ਕਿਹਦੇ ਵੱਲ ਧਿਆਨ ਕਰਦੀ ਮਰਦੀ, ਇਹਨੂੰ ਜਨਮ ਕਿਹੜਾ ਮਿਲੂਗਾ? ਉਹ ਕਿੱਥੇ? ਚਾਹੇ ਦੋ ਜਾਣੇ ਆਪਾਂ ਜਾਮੇ ਬਣਾਤਾ ਨਾ ਜੀ, ਇੱਕ ਆਦਮੀ ਬਣਾਤਾ, ਇੱਕ ਔਰਤ ਬਣਾਤੀ, ਤੇ ਕਿੱਥੇ ਲਿਖਿਆ? ਪੜਾਓ ਮੈਨੂੰ। ਵਾਹ ਬਈ ਵਾਹ, ਪੜ੍ਹੀ ਪੰਕਤੀ ਤੇ ਖੋਲਤੀ। ਅੰਤਕਾਲ ਜੋ ਇਸਤਰੀ ਸਿਮਰੇ, ਆਖਰੀ ਸਵਾਸ ਜਿਹੜਾ ਬੰਦਾ ਇਸਤਰੀ ਵੱਲ ਧਿਆਨ ਕਰਦਾ ਮਰਦਾ। ਮੈਂ ਖਾਲਸਾ ਅੱਜ ਤੱਕ ਇਹ 10 ਬੰਦੇ ਦਾ ਨਾਂ ਜਿਹਨੂੰ ਪਤਾ ਹੋਵੇ ਮੇਰਾ ਆਖਰੀ ਸਾਹ ਆ ਗਿਆ, ਉਹ ਤੇ ਪਤਾ ਹੀ ਕਿਸੇ ਨੂੰ ਨਹੀਂ। ਆਖਰੀ ਸਾਹ ਦਾ ਤੇ ਪਤਾ ਹੀ ਕਿਸੇ ਨੂੰ ਨਹੀਂ। ਤੇ ਜੇ ਉਹ ਭੇਦ ਦੇਵੇ, ਬਾਣੀ 'ਚ ਲਿਖਿਆ, ਨਾਨਕ ਕਿਸ ਨੂੰ ਆਖੀਏ, ਨਾਨਕ ਕਿਸ ਨੂੰ ਆਖੀਏ, ਬਿਨ ਪੁੱਛਿਆ ਹੀ ਲੈ ਜਾਏ। ਕਹਿੰਦੇ ਉਹ ਤੇ ਬਿਨਾਂ ਪੁੱਛਿਆ ਲਿਆ ਤੁਰਦਾ, ਉਹ ਤੈਨੂੰ ਕਿਹੜੇ ਵੇਲੇ ਦੱਸ ਗਿਆ ਵੀ ਅਗਲਾ ਸਾਹ ਤੇਰਾ ਆਖਰੀ ਹੋਊ ਤੇ ਆ ਜਾ ਬਈ। ਤੇ ਜੇ ਪਤਾ ਲੱਗ ਜਾਵੇ ਆਖਰੀ ਸਾਹ ਦਾ ਵੀ ਆਖਰੀ ਸਾਹ ਆ, ਕਿਹੜਾ ਮਾਈ ਦਾ ਲਾਲ ਜੰਮੇ ਜਿਹੜਾ ਵਾਹਿਗੁਰੂ ਨਹੀਂ ਕਹੂਗਾ? ਸੱਚ ਹੈ ਜੀ? ਜਿਹਨੂੰ ਪਤਾ ਲੱਗ ਜਾ ਕਿ ਮੇਰੀ ਮੌਤ ਆਉਣ ਵਾਲੀ ਹੈ, ਉਹ ਵਾਹਿਗੁਰੂ ਵਾਹਿਗੁਰੂ ਕਰੂਗਾ। ਜਿੰਨਾ ਬੁਢਾਪੇ 'ਚ ਰੱਬ ਚੇਤੇ ਆਉਂਦਾ ਨਾ, ਜਦੋਂ ਪਤਾ ਵੇਖਿਆ ਹੁਣ ਸਾਹ ਹੋ ਰਹੇ ਔਖੇ, ਉਦੋਂ ਕਹਿੰਦਾ ਵਾਹਿਗੁਰੂ ਵਾਹਿਗੁਰੂ ਤੂੰ ਹੀ ਸਭ ਕੁਛ ਆ। ਸੱਚ ਹੈ ਨਾ ਜੀ? ਹੁਣ ਧਿਆਨ ਨਾਲ ਸੁਣਿਓ। ਅੰਤ ਕਾਲ ਜੋ ਇਸਤਰੀ ਸਿਮਰੇ, ਅੰਤ ਕਿਹਨੂੰ ਕਹਿੰਦੇ ਜੀ? ਸਮਾਪਤੀ ਨੂੰ। ਤੇ ਕਾਲ ਕਿਹਨੂੰ ਕਹਿੰਦੇ ਜੀ? ਸਮੇਂ ਨੂੰ। ਤੇ ਇਸਤਰੀ ਕਿਹਨੂੰ ਕਹਿੰਦੇ? ਆੜੀਆਂ ਮੇਰੀਆਂ ਭੈਣਾਂ ਬੈਠੀਆਂ, ਆਈ ਤੇ ਪੰਗਾ ਆਪਾਂ ਬਣਾਤੀਆਂ ਇਸਤਰੀਆਂ ਸਾਰੀਆਂ। ਇਹ ਇਸਤਰੀ ਅੱਖਰ ਪੜਿਆ ਨਹੀਂ, ਸਾਡੀ ਸੋਚ, ਸਾਡੇ ਅੰਦਰ ਦੀ ਬਿਰਤੀ ਠੱਕ ਗਈ ਜਨਾਨੀਆਂ ਵਾਲੇ ਪਾਸੇ। ਉਹ ਇਸਤਰੀ ਲਿਖਿਆ ਹੀ, ਵਾਹ ਬਈ ਵਾਹ ਬਈ ਵਾਹ, ਉਹ ਜਨਾਨੀਆਂ ਦੀ ਗੱਲ ਕਰਤੀ। ਸੁਣਿਓ, ਇਸ ਆਤਮਾ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਇਸਤਰੀ ਕਹਿੰਦੇ, ਔਰਤ ਕਹਿੰਦੇ, ਕਾਮਣ ਕਹਿੰਦੇ, ਕਾਮਣੀ ਕਹਿੰਦੇ, ਨਾਰ ਕਹਿੰਦੇ। ਸੱਚ ਕਹਿੰਦੇ ਨੇ ਜੀ? ਕਹਿੰਦੇ। ਹੁਣ ਧਿਆਨ ਦਿਓ, ਅੰਤ ਕਾਲ ਇਸਤਰੀ ਸਿਮਰੇ, ਇਸਤਰੀ ਹੋਇਆ ਇਸਤਰੀਆਂ ਨਹੀਂ ਹੈ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਕੱਲਾ ਪਰਮਾਤਮਾ ਪੁਰਖ ਹੈ, ਬਾਕੀ ਸਾਰੀ ਸ੍ਰਿਸ਼ਟੀ ਔਰਤ ਹੈ। ਤੇ ਦੱਸੋ ਫਿਰ ਕਿਹੜੀ ਔਰਤ ਦੀ ਗੱਲ ਕੀਤੀ ਹੈ ਬਈ?
ਇਸਤਰੀ ਕਹਿੰਦੇ ਕਿਹਨੂੰ ਅਸਲ 'ਚ? ਪਤਾ ਇਸਤਰੀ ਕਿਹਨੂੰ ਕਿਉਂ ਕਿਹਾ ਇਸ ਆਤਮਾ ਨੂੰ ਇਸਤਰੀ, ਧੰਨ, ਕਾਮਣ, ਨਾਰ ਕਿਉਂ ਕਿਹਾ? ਕਹਿੰਦੇ ਜਿੰਨਾ ਚਿਰ ਆਤਮਾ ਤੇਰੇ ਅੰਦਰ ਅਗਿਆਨਤਾ ਦਾ ਹਨੇਰਾ ਰਹੇਗਾ, ਜਿੰਨਾ ਚਿਰ ਆਤਮਾ ਤੇਰੇ ਅੰਦਰ ਅਗਿਆਨਤਾ ਦਾ ਹਨੇਰਾ ਰਹੇਗਾ, ਓਨਾ ਚਿਰ ਇਸਤਰੀ ਕਹਿਲਾਏਂਗੀ। ਸਰੀਰ 'ਚ ਤਬਦੀਲੀ ਨਹੀਂ ਆਉਂਦੀ। ਜਿਹੜਾ ਪੁਰਖ ਹੈ ਪੁਰਖ ਰਹਿੰਦਾ, ਜਿਹੜੀ ਔਰਤ ਹੈ ਔਰਤ ਰਹਿੰਦੀ ਹੈ, ਪਰ ਆਤਮਾ 'ਚ ਤਬਦੀਲੀ ਹੈ। ਕਹੋਗੇ ਕਿੱਥੇ ਲਿਖੀ ਹੈ? ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ। ਸ਼ਲੋਕ ਮਹੱਲਾ ਨਾਵਾਂ 'ਚ ਪੜ੍ਹਿਓ, ਸ਼ਲੋਕ ਮਹੱਲਾ ਨਾਵਾਂ 'ਚ ਤਬਦੀਲੀ ਪੜ੍ਹਿਓ। ਕੀ ਲਿਖਿਆ ਹੈ? ਜਹ ਘਟ ਸਿਮਰਨ ਰਾਮ ਕੋ, ਜਹ ਘਟ ਸਿਮਰਨ ਰਾਮ ਕੋ ਸੋ ਨਰ। ਆ ਗਿਆ ਜੀ ਨਰ, ਕਿੱਥੇ ਗਈ ਨਾਰ ਹੁਣ? ਆਂਦਾ ਜਿਹਦੇ ਅੰਦਰ ਸਿਮਰਨ ਚੱਲਦਾ ਹੈ, ਉਹ ਔਰਤ ਤੋਂ ਪੁਰਖ ਬਣ ਜਾਂਦੀ ਏ, ਉਹ ਅਗਿਆਨਤਾ ਤੋਂ ਪ੍ਰਕਾਸ਼ਿਤ ਹੋ ਜਾਂਦੀ ਹੈ। ਤੇ ਕੀ ਮਤਲਬ ਹੈ ਜੀ? ਅੰਤਕਾਲ ਜੋ ਇਸਤਰੀ ਸਿਮਰੇ। ਗੁਰੂ ਜੀ ਮਨ ਨੂੰ ਕਹਿੰਦੇ, ਉਹ ਮਨਾ ਭੋਲਿਆ ਓਏ, ਮੇਰੀ ਗੱਲ ਸੁਣੋ ਓਏ, 84 ਦੇ ਗੇੜ 'ਚ ਪਰਮਾਤਮਾ ਨੇ ਪਾਇਆ ਤੈਨੂੰ। 83,99,999 ਜਨਮਾਂ ਅੰਦਰ ਤੈਨੂੰ 84 ਦੇ ਗੇੜ ਦੀ ਸਮਾਪਤੀ ਕਰਨ ਦਾ ਮੌਕਾ ਨਹੀਂ ਮਿਲਿਆ, ਅੰਤ ਕਰਨ ਦਾ ਸਮਾਂ ਤੈਨੂੰ ਨਹੀਂ ਮਿਲਿਆ। ਤੇ ਮਨੁੱਖ ਜਾਮੇ 'ਚ ਕੀ ਲੈਣਾ ਹੈ? ਅੰਤ ਕਾਲ ਇਹ ਤੈਨੂੰ ਸਮਾਂ ਮਿਲਿਆ 84 ਦੇ ਗੇੜ ਦੀ ਸਮਾਪਤੀ ਕਰਨ ਦਾ। ਥੋੜਾ ਡੂੰਘਾ ਆ, ਧਿਆਨ ਨਾਲ ਸਮਝਣਾ ਪੈਣਾ। ਦਾਸ ਬਹੁਤ ਡੂੰਘਾ ਹੈ। ਗੁਰਬਾਣੀ ਇੰਨੀ ਕੁ ਡੂੰਘੀ ਹੈ ਜਿਹਦਾ ਅੰਤ ਕੋਈ ਨਹੀਂ। ਭਾਈ ਲੋਕਾਂ ਨੇ ਖੋਜ ਕੀਤੀ, ਧਰਤੀ ਦੀ ਖੋਜ ਕੀਤੀ, ਥੱਲੇ ਪਾਣੀ ਲੱਭ ਲਿਆ। ਪਾਣੀ ਲੱਭ ਕੇ ਵੀ ਕੀ ਕਹਿੰਦੇ, ਅਜੇ ਵੀ ਪਤਾ ਨਹੀਂ ਕਿੰਨੇ ਫੁੱਟ ਥੱਲੇ ਹੋ ਰਿਹਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਗੁਰੂ ਨਾਨਕ ਪਾਤਸ਼ਾਹ ਪਰਮਾਤਮਾ ਦੀ ਖੋਜ ਕਰਦੇ ਆ। ਖੋਜ ਕਰਕੇ ਮਿਲ ਕੇ ਪਰਮਾਤਮਾ ਨੂੰ ਇੱਕ ਮਿੱਕ ਹੋ ਕੇ ਤੇ ਫਿਰ ਅੱਗੋਂ ਕੀ ਕਹਿੰਦੇ ਆ? ਕਹਿੰਦੇ ਤੂੰ ਬੇਅੰਤ ਕੋਈ ਬਿਰਲੋ ਜਾਣੇ। ਕਹਿੰਦਾ ਪਰਮਾਤਮਾ ਤੂੰ ਬੇਅੰਤ ਆ, ਤੈਨੂੰ ਪਾ ਕੇ ਵੀ ਤੇਰਾ ਕੋਈ ਅੰਤ ਨਹੀਂ ਪਾ ਸਕਦਾ। ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਵੀ, ਵਿਖਿਆਨ ਕਰਕੇ ਵੀ ਕੋਈ ਜੰਮਿਆ ਨਹੀਂ ਮਾਈ ਦਲ ਦਾ ਵਿਖਿਆਨ ਕਰਨ ਵਾਲਾ, ਕਿਉਂਕਿ ਇਹ ਅਥਾਹ ਆ। ਐਡੀ ਵੱਡੀ ਸ਼ਕਤੀ ਦਾ ਮਾਲਕ ਹੈ ਕੌਣ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹਨੂੰ ਖੋਲਣਾ ਸੌਖਾ ਨਹੀਂ ਹੈ, ਧਿਆਨ ਨਾਲ ਸੁਣਿਓ ਹੁਣ। ਕਹਿੰਦੇ ਅੰਤਕਾਲ ਜੋ ਇਸਤਰੀ ਸਿਮਰੇ, ਕਹਿੰਦੇ ਮਨਾ ਐ ਮਨੁੱਖ ਦਾ ਜਨਮ ਤੈਨੂੰ ਮਿਲਿਆ, ਉਹ ਸਮਾਂ ਮਿਲਿਆ ਜਿੱਥੇ ਤੂੰ ਸਮਾਪਤੀ ਕਰਨੀ ਕਿਹਦੀ? 84 ਦੇ ਗੇੜ ਦੀ। ਇੱਥੇ ਇਸਤਰੀ ਸਿਮਰੇ, ਸਿਮਰੇ ਕਿਹਨੂੰ ਕਹਿੰਦੇ ਜੀ? ਚੇਤੇ ਕਰਨਾ। ਕਹਿੰਦਾ ਇੱਥੇ ਵੀ ਅਗਿਆਨਤਾ ਰੂਪੀ ਹਨੇਰੇ 'ਚ ਹੀ ਫਸਿਆ, ਇੱਥੇ ਵੀ ਅਗਿਆਨਤਾ ਰੂਪੀ ਹਨੇਰੇ 'ਚ ਹੀ ਫਸਿਆ। ਐਸੀ ਚਿੰਤਾ ਮੈਂ ਜੇ ਮਰੇ। ਇੱਥੇ ਮਰੇ ਮੌਤ ਨਹੀਂ ਹੈ। ਆਪਾਂ ਮਰੇ ਮੌਤ ਨੂੰ ਕਹਿੰਦੇ ਨਾ ਜੀ, ਇੱਥੇ ਮਰੇ ਮੌਤ ਨਹੀਂ ਹੈ। ਕਹਿੰਦੇ ਐਸੀ ਚਿੰਤਾ ਮੈਂ ਜੇ ਮਰੇ। ਕਹਿੰਦਾ ਇਸੇ ਚਿੰਤਾ ਦੇ ਤੂੰ ਮਰਿਆ। ਮਰਿਆ ਦਾ ਮਤਲਬ ਕੀ ਹੈ?
ਇੱਕ ਬੱਚਾ ਕਹਿੰਦਾ, ਪਾਪਾ ਮੋਟਰਸਾਈਕਲ ਲੈ ਦਿਓ, ਮੋਟਰਸਾਈਕਲ ਲੈ ਦਿਓ। ਪਿਤਾ ਜੀ ਜ਼ਿਮੀਂਦਾਰ ਸੀ, ਕੀ ਕਹਿੰਦੇ? ਕਹਿੰਦੇ, ਕਾਕਾ 2 ਕੁ ਮਹੀਨੇ ਖਲੋ ਜਾ, ਕਣਕ ਵੱਢਣ ਵਾਲੀ ਹੈ, ਜਿੱਦਾਂ ਹੀ ਕਣਕ ਮੈਂ ਸੁੱਟਦਾ ਮੰਡੀ ਤੈਨੂੰ ਪੈਸੇ ਮੈਂ ਲੈ ਦੂੰਗਾ, ਲੈ ਲਈਂ। ਪਾਪਾ ਅੱਜ ਹੀ ਲੈਣਾ। ਕਾਕਾ ਅੱਜ ਪੈਸੇ ਮੇਰੇ ਕੋਲ ਨਹੀਂ ਹੈਗੇ, ਲੱਖ 1.5 ਲੱਖ ਦਾ ਬੁਲਟ ਆਉਂਦਾ, ਮੈਂ ਤੈਨੂੰ ਨਹੀਂ ਲੈ ਕੇ ਦਿੰਦਾ, 2 ਮਹੀਨੇ ਦੇ ਦੇ। ਪਾਪਾ ਅੱਜ ਲੈਣਾ ਹੈ। ਉਹ ਗੁਆਂਢੀਆਂ ਦੇ ਮੁੰਡੇ ਨੇ ਮੰਗਿਆ, ਉਹਦੇ ਕੋਲ ਲੈਤਾ ਤੇ ਮੈਨੂੰ ਤੁਸੀਂ ਨਾ ਕਰਤੀ। ਕਹਿੰਦੇ ਪੁੱਤਰੋ ਲਾਲਾ ਜੀ ਉਹਦੇ ਘਰ ਰੋਜ਼ ਪੈਸੇ ਆਉਂਦੇ ਆ, ਸਾਡੇ ਨਹੀਂ ਆਉਂਦੇ, ਮੰਨ ਜਾ। ਗੁੱਸੇ 'ਚ ਆ ਗਿਆ ਪੁੱਤਰ, ਕੀ ਕਹਿੰਦਾ? ਕਹਿੰਦਾ ਬਾਪੂ ਤੂੰ ਮੇਰੇ ਲਈ ਕੀਤਾ ਕੀ ਹੈ? ਇੱਕ ਮੋਟਰਸਾਈਕਲ ਹੀ ਮੰਗਿਆ, ਆਹ ਦੇਖ ਪਿਓ ਮਿੰਟ 'ਚ ਲੈਤਾ, ਤੂੰ ਮੇਰੇ ਲਈ ਕੀਤਾ ਕੀ? ਅੰਦਰੋਂ ਮਾਂ ਭੱਜੀ ਆਈ, ਕੀ ਕਹਿੰਦੀ? ਕਹਿੰਦੀ ਪੁੱਤਰਾ ਕੀ ਕਿਹਾ ਬਾਪੂ ਨੂੰ, ਕੀਤਾ ਕੀ? ਸਾਰਾ ਦਿਨ ਤੁਹਾਡੀ ਖਾਤਰ ਖੇਤ 'ਚ ਮਰਦਾ ਹੈ, ਮਰਿਆ ਥੋੜ੍ਹੀ ਹੈ, ਮਿਹਨਤ ਕਰਦਾ ਹੈ, ਖਪਦਾ ਏ। ਤੇ ਭਗਤ ਤਰਲੋਚਨ ਜੀ ਕਹਿੰਦੇ ਐਸੀ ਚਿੰਤਾ ਮਹਿ ਜੇ ਮਰੇ, ਕਹਿੰਦੇ ਅਗਿਆਨਤਾ ਦੀ ਚਿੰਤਾ ਦੇ ਅੰਦਰ ਹੀ ਇਹ ਮਨ ਖਪਦਾ ਰਵੇ ਸਾਰੀ ਜ਼ਿੰਦਗੀ। ਤੇ ਕਿਉਂ ਬੇਸਵਾ ਜੌਨ ਵਲ ਵਲ ਉਤਰੇ। ਕਿਹੜੀ ਵੇਸਵਾ? ਕੋਠੇ ਵਾਲੀ, ਕੋਠੇ ਵਾਲੀ, ਕੋਠੇ ਵਾਲੀ ਕਹੋਗੇ ਤੁਸੀਂ ਤੇ ਵੇਸਵਾ ਉਹਨੂੰ ਕਹਿੰਦੇ। ਜਿਹੜੀ ਕੋਠੇ ਵਾਲੀ ਵੇਸਵਾ ਹੈ ਉਹ ਤੇ ਮਨੁੱਖ ਜਾਮੇ 'ਚ ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਹੈ। ਉਹ ਤੇ ਮਨੁੱਖ ਜਾਮੇ 'ਚ, ਉਹ ਤੇ ਕੋਈ ਵਾਰੀ ਆ ਪਰਮਾਤਮਾ ਨੂੰ ਮਿਲਣ ਦੀ। ਫਿਰ ਕੀ ਆ? ਧੰਦਾ ਕਰਦੀ ਏ, ਜਿਹੜਾ ਮਰਜ਼ੀ ਧੰਦਾ ਕਰਿਓ। ਗੁਰੂ ਗ੍ਰੰਥ ਸਾਹਿਬ ਨੇ ਗੱਜ ਕੇ ਕਿਹਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰੇ ਹਰੇ। ਕਰੋੜਾਂ ਅਪਰਾਧ ਕਰਕੇ ਗੁਰੂ ਚਰਨਾਂ 'ਚ ਆ ਜਾਓ। ਐਵੇਂ ਨਾ ਡਰਦੇ ਰਹੋ ਕਿ ਸਾਰੀ ਉਮਰ ਦਾ ਮੈਂ ਪਾਪ ਕਰਦਾ ਰਿਹਾ ਤੇ ਹੁਣ ਮੈਂ ਗੁਰੂ ਚਰਨਾਂ ਨਾਲ ਜੁੜ ਜਾਂ, ਲੋਕੀ ਕੀ ਕਹਿਣਗੇ? ਲੋਕੀ ਜੋ ਕਹਿੰਦੇ ਕਹਿਣ ਦੇ, ਜਿੰਨੇ ਮਰਜ਼ੀ ਪਾਪ ਕੀਤੇ ਹੋਣ, ਗੁਰੂ ਕਹਿੰਦਾ ਪੱਲਾ ਪਕੜ ਕੇ ਸਾਰੇ ਧੋ ਦਿੰਦਾ। ਐਵੇਂ ਭੁਲੇਖੇ 'ਚ ਪਈ ਫਿਰਦੀ ਦੁਨੀਆ। ਕਹਿੰਦਾ ਜੀ ਵੇਸਵਾ ਦਾ ਜਾਮਾ ਮਿਲ ਜੂ। ਕਿਉਂ ਵੇਸਵਾ ਜਾਮਾ ਮਾੜਾ? ਕਹਿੰਦਾ ਯਾਰ ਇਹ ਕੀ ਕਰੀ ਜਾਂਦੇ? ਮੈਂ ਕਿਹਾ ਪੜ੍ਹ ਬਾਣੀ। ਕਹਿੰਦਾ ਕੀ ਲਿਖਿਆ? ਬਾਣੀ 'ਚ ਲਿਖਿਆ ਗਣਕਾ ਹੂੰ ਗਤ ਪਾਈ। ਗਣਕਾ ਵੇਸਵਾ ਹੋਈ, ਮਹਾਂਪੁਰਖ ਘਰ ਜਾ ਕੇ ਤਰ ਕੇ ਆਏ। ਸੱਚ? ਫਿਰ ਤੁਸੀਂ ਕਿਵੇਂ ਡੁੱਬ ਜਾਓਗੇ? ਫਿਰ ਕਿਉਂ ਕਿਹਾ ਵੇਸਵਾ? ਵੇਸਵਾ ਕਹਿੰਦੇ ਕਿਹਨੂੰ ਨੇ? ਉਹ ਭਾਈ ਜਿਹੜੀ ਕੋਠੇ ਵਾਲੀ ਵੇਸਵਾ ਹੈ ਨਾ, ਉਹਦੇ ਨਾਲ ਕੋਈ ਵਿਆਹ ਨਹੀਂ ਕਰਦਾ, ਸੁਹਾਗਣ ਨਹੀਂ ਹੁੰਦੀ। ਗੁਰੂ ਸਾਹਿਬ ਨੇ ਮਨ ਦੀ ਬਿਰਤੀ ਦੱਸੀ ਆ, ਕਹਿੰਦੇ ਜੇ ਐਸ ਜਾਮੇ ਅੰਦਰ ਅਗਿਆਨਤਾ ਦੇ ਹਨੇਰੇ ਵਿੱਚ ਹੀ ਫਸੀ ਰਹੀ ਔਰ ਤੂੰ ਇਸੇ ਚਿੰਤਾ ਦੇ ਵਿੱਚ ਜੀਵਨ ਬਤੀਤ ਕਰ ਦਿੱਤਾ ਤੇ ਵੇਸਵਾ ਜੌਨ ਵਲ ਵਲ ਉਤਰੇ, ਤੇਰੀ ਬਿਰਤੀ ਉਸ ਪਾਸੇ ਚਲੀ ਜਾਏਗੀ ਜਿੱਥੇ ਜਾ ਕੇ ਤੇਰੀ ਬਿਰਤੀ ਵੇਸਵਾ ਦੀ ਬਣ ਜਾਏਗੀ, ਤੇਰਾ ਪਰਮਾਤਮਾ ਨਾਲ ਨਾਤਾ ਨਹੀਂ ਜੁੜਿਆ, ਤੂੰ ਕਦੀ ਸੁਹਾਗਣ ਨਹੀਂ ਹੋਵੇਂਗੀ। ਤੇ ਅਸੀਂ ਚੁੱਕ ਕੇ ਕੋਠੇ ਵਾਲੀ ਬਣਾਤੀ ਫੜ ਕੇ। ਅੰਦਰ ਵੜਨਾ, ਅੰਦਰ ਬਹੁਤ ਡੂੰਘੀ ਬਾਣੀ, ਸਾਨੂੰ ਤਾਂ ਲੋੜ ਹੀ ਨਹੀਂ ਪਈ। ਠੀਕ ਗੁਰੂ ਪਿਆਰਿਓ।